ਪਟਿਆਲਾ ਸੀਟ ਦੇ ਉੱਤੋਂ ਜੋ ਨੇ ਉਹ ਵੀ ਕਾਫੀ ਰੁਝਾਨ ਚੰਗੇ ਸਾਹਮਣੇ ਆ ਰਹੇ ਨੇ ਔਰ ਧਰਮਵੀਰ ਗਾਂਧੀ ਇਸ ਵੇਲੇ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਤੋਂ ਵੀ ਜਾਣਦੇ ਨੇ ਜੋ ਕਿ 1 ਲੱਖ ਤੋਂ ਵੱਧ ਵੋਟਾਂ ਦੇ ਨਾਲ ਅੱਗੇ ਚੱਲ ਰਹੇ ਨੇ। ਧਰਮਵੀਰ ਗਾਂਧੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਧਰਮਵੀਰ ਜੀ, ਕੀ ਕਹਿਣਾ ਚਾਹੋਗੇ, 1 ਲੱਖ ਵੋਟਾਂ ਤੋਂ ਅੱਗੇ ਚੱਲ ਰਹੇ ਹੋ ਤੁਸੀਂ?
ਨਹੀਂ ਜੀ, ਨਹੀਂ, ਨਹੀਂ, ਵੋਟਾਂ ਦਾ ਨਹੀਂ ਚੱਲ ਰਿਹਾ ਹੈਗਾ। ਸਾਡੀ ਅਜੇ ਬੜੀ ਟਫ ਫਾਈਟ ਚੱਲ ਰਹੀ ਹੈਗੀ ਹੈ ਤੇ ਮੈਂ 10,000 ਵੋਟਾਂ ਦਾ ਅੱਗੇ ਚੱਲ ਰਿਹਾ ਹੈਗਾ ਔਰ ਬੜੀ ਟਫ ਕੰਪੀਟੀਸ਼ਨ ਹੈ।
ਜੀ।
ਇੰਨਾ ਜ਼ਰੂਰ ਹੈ ਕਿ ਜਿਹੜੀਆਂ ਸਾਡੀਆਂ ਵੀਕ ਸੈਗਮੈਂਟ ਸੀਗੀਆਂ, ਉਹਨਾਂ ਦੀ ਕਾਊਂਟਿੰਗ ਕੰਪਲੀਟ ਹੋ ਚੁੱਕੀ ਹੈਗੀ ਹੈ। ਜਿਹੜੀਆਂ ਸਾਡੀਆਂ ਸਟਰੋਂਗ ਅਸੈਂਬਲੀ ਸੈਗਮੈਂਟ ਸੀਗੀਆਂ, ਉਹਨਾਂ ਦੀ VOTING ਅਜੇ ਬਹੁਤ ਸ਼ੁਰੂਆਤੀ ਦੌਰ 'ਚ ਹੈਗੀ ਹੈ ਤੇ ਉੱਥੋਂ ਸਾਨੂੰ ਬਹੁਤ ਵੱਡੀ ਲੀਡ ਮਿਲਣ ਦੀ ਆਸ ਹੈ ਔਰ ਉਮੀਦ ਹੈ ਕਿ ਇਹ ਜਿਹੜੀ ਸਾਡੀ ਲੀਡ ਹੈਗੀ ਹੈ, ਇਹ ਜ਼ਰੂਰ ਬਹੁਤ ਵੱਡੀ ਲੀਡ ਹੋਊਗੀ। ਲੱਖ ਹੋਵੇ, ਪੌਣਾ ਲੱਖ ਹੋਵੇ, 50,000 ਹੋਵੇ, ਅਸੀਂ ਬੜੀ ਸਿਗਨੀਫੀਕੈਂਟ ਔਰ ਕੰਫਰਟੇਬਲ ਮੈਜੋਰਟੀ ਨਾਲ ਸੀਟ ਜਿੱਤਾਂਗੇ।
ਜੀ।
ਔਰ ਉਹ ਜਿਹੜੀ VOTING ਹੈ, ਉਹ ਸਾਡੇ ਸਿਰਫ ਤਿੰਨ ਤਿੰਨ ਚਾਰ ਚਾਰ ਰਾਊਂਡ ਪੂਰੇ ਹੋਏ, 10, 12 12 ਰਾਊਂਡ ਪਏ ਨੇ। ਜਿਹੜੀਆਂ ਸਾਡੀਆਂ ਕੌਨਫੀਡੈਂਟ ਸੀਟਾਂ ਨੇ, ਜਿਹੜੀਆਂ ਸਾਡੀਆਂ ਰਿਲਾਇਬਲ ਸੀਟਾਂ ਨੇ 6-7 ਅਸੈਂਬਲੀ ਸੈਗਮੈਂਟਸ ਦੀਆਂ, ਉਹਨਾਂ ਦੀ VOTING ਅਜੇ ਬੜੇ ਬੜੇ ਸਲੋ ਪੇਸ ਤੇ ਚੱਲ ਰਹੀ ਹੈਗੀ ਹੈ। ਇੱਕ ਦੋ ਥਾਂ ਤੇ ਦੁਬਾਰਾ ਕਾਊਂਟਿੰਗ ਕਰਨੀ ਪਈ ਹੈਗੀ ਹੈ। ਇਸ ਕਰਕੇ ਜਿਹੜੀਆਂ ਸਾਡੀਆਂ ਟਫ ਸੀਟਾਂ ਸੀਗੀਆਂ, ਜਿੱਥੋਂ ਸਾਨੂੰ ਅਸੀਂ ਲੈਸ ਕੌਨਫੀਡੈਂਟ ਸੀਗੇ, ਸਿਰਫ ਉਹਨਾਂ ਦੀ VOTING ਪੂਰੀ ਹੋਈ ਹੈਗੀ ਹੈ। ਸੋ ਇਸ ਕਰਕੇ ਅਜੇ ਜੇ ਅਸੀਂ 10,000 ਵੋਟਾਂ ਦੇ ਲੀਡ ਕਰ ਰਹੇ ਹਾਂ, ਤਾਂ ਸਾਡੀ ਲੀਡ ਹੁਣ ਮਿੰਟ ਪਰ ਮਿੰਟ, ਘੰਟਾ ਪਰ ਘੰਟਾ ਸਾਡੀ ਵਧਣ ਦੀ ਉਮੀਦ ਬਹੁਤ ਜ਼ਿਆਦਾ ਹੈਗੀ ਹੈ ਜੀ ਔਰ ਅਸੀਂ ਲਾਜ਼ਮੀ ਤੌਰ ਤੇ ਸੀਟ ਜਿੱਤਾਂਗੇ।
ਧਰਮਵੀਰ ਜੀ, ਤੁਹਾਨੂੰ ਲੱਗਦਾ ਕਿ ਜਿੰਨੀ ਤੁਹਾਡੀ ਉਮੀਦ ਸੀ ਔਰ ਉਮੀਦ ਉਹ ਖਰੀ ਉਤਰ ਰਹੀ ਹੈ ਜਿੰਨਾ ਮਾਰਜਨ ਲੈ ਕੇ ਤੁਸੀਂ ਚੱਲ ਰਹੇ ਸੀ?
ਹਾਂ, ਦੇਖੋ, ਜਿੰਨਾ ਕੁ ਟਫ ਕੰਪੀਟੀਸ਼ਨ ਸੀਗਾ, ਇੱਕ ਪਾਸੇ ਮਹਾਰਾਣੀ ਪਰਨੀਤ ਕੌਰ ਸੀ, ਡਾਇਨੈਸਟਿਕ ਰੂਲ ਦੀ ਰਿਪਰੈਜ਼ੈਂਟੇਟਿਵ ਸੀਗੀ, ਪਿਛਲੇ 15 ਸਾਲ ਤੋਂ ਇੱਕ ਪਟਿਆਲਾ ਦੀ ਐਮਪੀ ਰਹੀ ਸੀਗੀ। ਮਹਾਰਾਜਾ ਪਟਿਆਲਾ ਦੇ ਪਤੀ ਦੇਵ ਜਿਹੜੇ ਸੀਗੇ, ਉਹ ਪੰਜਾਬ ਦੇ ਚੀਫ ਮਿਨਿਸਟਰ ਰਹੇ ਸੀਗੇ। ਇੱਕ ਡਾਇਨੈਸਟਿਕ ਫੈਮਿਲੀ ਦਾ ਛੱਪਾ ਸੀ ਲੋਕਾਂ ਦੇ ਦਿਮਾਗ ਦੇ ਉੱਤੇ, ਉਹ ਕਾਫੀ ਡੂੰਘਾ ਸੀਗਾ, ਖਾਸ ਕਰਕੇ ਗਰੀਬ ਵਰਗਾਂ ਦੇ ਉੱਤੇ, ਤੇ ਉਹਨੂੰ ਤੋੜਨਾ ਬੜਾ ਮੁਸ਼ਕਲ ਸੀਗਾ। ਦੂਜੀ ਰੂਲਿੰਗ ਪਾਰਟੀ ਸੀਗੀ, ਜਿਹਦਾ ਇੱਕ ਆਪਣੀ ਇੱਕ ਦਹਿਸ਼ਤ ਸੀਗੀ, ਇੱਕ ਦਾਬੇ ਵਾਲਾ, ਦਹਿਸ਼ਤ ਵਾਲਾ, ਧੌਂਸ ਵਾਲਾ ਮਾਹੌਲ ਸੀਗਾ ਜਿਹੜਾ ਉਹਨੇ ਪੰਜਾਬ ਦੇ ਲੋਕਾਂ ਦੇ ਪਾਇਆ ਹੋਇਆ ਸੀਗਾ। ਪੰਚਾਇਤਾਂ ਡਰਦੀਆਂ ਸੀਗੀਆਂ, ਲੋਕੀ ਖੁੱਲ੍ਹੇਆਮ ਵੋਟ ਪਾਉਣ ਤੋਂ ਡਰਦੇ ਸੀਗੇ। ਇਹਨਾਂ ਤੋਂ ਤੋੜਨਾ ਬਹੁਤ ਚੁਣੌਤੀ ਭਰਿਆ ਕਾਰਜ ਸੀਗਾ ਤੇ ਇਸ ਲਈ ਮੈਨੂੰ ਲੱਗਦਾ ਕਿ ਅਸੀਂ ਇਹ ਜੇ ਅਸੀਂ ਜਦੋਂ ਸੀਟ ਜਿੱਤਦੇ ਹੈਗੇ ਹਾਂ ਤਾਂ ਪੰਜਾਬ ਦੇ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਊਗੀ।
ਜੀ ਧਰਮਵੀਰ ਜੀ, ਜਿਸ ਤਰ੍ਹਾਂ ਜੋ ਪਟਿਆਲਾ ਦੀ ਸੀਟ ਦੀ ਅਸੀਂ ਗੱਲ ਕਰ ਰਹੇ ਹਾਂ, ਪਟਿਆਲਾ ਤੋਂ ਮਹਾਰਾਣੀ ਪਰਨੀਤ ਕੌਰ ਦੇ ਹਿੱਸੇ ਦੇ ਵਿੱਚ ਹਮੇਸ਼ਾ ਤੋਂ ਇਹ ਸੀਟ ਰਹੀ ਹੈ। ਉਧਰ ਅਕਾਲੀ ਦਲ ਦੇ ਵੱਲੋਂ ਵੀ ਮੈਦਾਨ ਦੇ ਵਿੱਚ ਆਪਣੇ ਉਮੀਦਵਾਰ ਨੂੰ ਉਤਾਰਿਆ ਗਿਆ ਸੀ। ਸੋ ਲੋਕਾਂ ਨੇ ਜੋ ਤੁਹਾਨੂੰ ਵੋਟ ਪਾਈ ਹੈ, ਤੁਹਾਨੂੰ ਆਪਣਾ ਨੁਮਾਇੰਦਾ ਉਹ ਚੁਣਨਾ ਚਾਹੁੰਦੇ ਨੇ, ਤਾਂ ਕਿਹੜੇ ਉਹ ਮੁੱਦੇ ਸਨ ਜੋ ਉਹਨਾਂ ਨੂੰ ਪ੍ਰਭਾਵਿਤ ਕੀਤੇ ਔਰ ਤੁਹਾਡੇ ਵੱਲੋਂ ਉਹਨਾਂ ਮੁੱਦਿਆਂ ਨੂੰ ਚੱਕਿਆ ਗਿਆ ਔਰ ਬਾਕੀ ਪਾਰਟੀਆਂ ਵੱਲੋਂ ਨਹੀਂ ਚੱਕਿਆ ਗਿਆ?
ਜੋ UPA 2 ਦਾ ਰੋਲ ਸੀਗਾ ਸਕੈਮ ਦੇ ਮਾਮਲੇ, ਭ੍ਰਿਸ਼ਟਾਚਾਰ ਦੇ ਮਾਮਲੇ 'ਚ, ਮਿਸਮੈਨੇਜਮੈਂਟ ਦੇ ਮਾਮਲੇ 'ਚ ਔਰ ਮੈਲ ਗਵਰਨੈਂਸ ਦੇ ਮਾਮਲੇ 'ਚ, ਉਦੋਂ ਬਹੁਤ ਦੁਖੀ ਸੀ ਲੋਕੀ। ਬੇਰੁਜ਼ਗਾਰੀ ਤੋਂ, ਮਹਿੰਗਾਈ ਤੋਂ ਬਹੁਤ ਦੁਖੀ ਸੀਗੇ। ਆਮ ਲੋਕਾਂ ਦੀ ਦੋ ਟਾਈਮ ਦੀ ਰੋਟੀ ਜੁਟਾਉਣਾ ਹੀ ਮੁਸ਼ਕਲ ਸੀਗਾ। ਉਸ ਤੋਂ ਬਾਅਦ ਜੋ ਗਵਰਨਮੈਂਟ ਪੈਰਾਲਿਸਿਸ ਸੀ, ਪਾਲਿਸੀ ਪੈਰਾਲਿਸਿਸ ਸੀ, ਉਹਦੇ ਤੋਂ ਲੋਕੀ ਦੁਖੀ ਸੀਗੇ। ਤੇ ਦੂਜਾ ਜੋ ਇਹਨਾਂ ਦੀ ਪੰਜਾਬ ਵਿੱਚ ਜੋ ਮਾਫੀਆ ਰਾਜ ਸੀਗਾ, ਮਾਫੀਆ ਰੂਲ ਸੀਗਾ ਅਕਾਲੀ ਦਲ ਦਾ, ਚਾਹੇ ਉਹ ਲੈਂਡ ਮਾਫੀਆ ਸੀ, ਚਾਹੇ ਉਹ ਲਿਕਰ ਮਾਫੀਆ ਸੀ, ਚਾਹੇ ਡਰੱਗ ਮਾਫੀਆ ਸੀ, ਚਾਹੇ ਸੈਂਡ ਮਾਫੀਆ ਸੀ, ਚਾਹੇ ਉਹ ਟਰਾਂਸਪੋਰਟ ਮਾਫੀਆ ਸੀਗਾ, ਜੋ ਜਿਵੇਂ ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਸੀਗਾ, ਇੱਕ ਮਾਫੀਆ ਰਾਜ ਪੰਜਾਬ ਵਿੱਚ ਕਾਇਮ ਕੀਤਾ ਸੀਗਾ, ਲੋਕਾਂ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਸੀਗਾ, ਲੋਕੀ ਇਸ ਮਾਫੀਆ ਰਾਜ ਤੋਂ ਬੜੇ ਅੱਕੇ ਹੋਏ ਸੀਗੇ। ਦੋਵੇਂ ਫੈਕਟਰ ਕੰਬਾਈਨ ਕਰਕੇ, ਜੋੜ ਕੇ ਅਸੀਂ ਲੋਕਾਂ ਸਾਹਮਣੇ ਪੇਸ਼ ਕੀਤੇ ਕਿ ਅਸੀਂ ਚੰਗਾ ਪੰਜਾਬ ਬਣਾਵਾਂਗੇ, ਇੱਕ ਰੂਲ ਆਫ ਲਾਅ ਸਟੈਬਲਿਸ਼ ਕਰਾਂਗੇ ਪੰਜਾਬ ਵਿੱਚ, ਪੰਜਾਬ ਦੇ ਲੋਕਾਂ ਨੂੰ ਸਾਫ਼ ਸੁਥਰਾ ਪ੍ਰਸ਼ਾਸਨ ਦੇਵਾਂਗੇ, ਲੋਕਾਂ ਵਾਸਤੇ ਵਧੀਆ ਸਿਹਤ, ਵਧੀਆ ਰੁਜ਼ਗਾਰ, ਵਧੀਆ ਵਿੱਦਿਆ ਤੇ ਵਧੀਆ ਬੁਢਾਪਾ ਅਸੀਂ ਇਨਸ਼ੋਰ ਕਰਾਂਗੇ। ਅਸੀਂ ਨਵਾਂ ਪੰਜਾਬ ਬਣਾਵਾਂਗੇ। ਅਸੀਂ ਨਾ ਜਿਹੜਾ ਖਾਨਦਾਨੀ ਪੰਜਾਬ ਹੈ, ਚਾਹੇ ਬਾਦਲਾਂ ਦਾ ਖਾਨਦਾਨੀ ਪੰਜਾਬ ਹੈ, ਚਾਹੇ ਰਾਜੇ ਮਹਾਰਾਜੇ ਦਾ ਖਾਨਦਾਨੀ ਪੰਜਾਬ ਹੈ, ਇਸ ਪੰਜਾਬ ਨੂੰ ਢਾਹ ਕੇ ਅਸੀਂ ਨਵਾਂ ਪੰਜਾਬ ਉਸਾਰਾਂਗੇ ਔਰ ਪੰਜਾਬ ਨੂੰ ਇੱਕ ਸੁਨੱਖਾ ਪੰਜਾਬ ਬਣਾ ਕੇ ਲੋਕਾਂ ਦੇ ਕਦਮਾਂ 'ਚ ਪੇਸ਼ ਕਰਾਂਗੇ। ਸਾਨੂੰ ਲੋਕਾਂ ਨੇ ਸਾਡੇ ਇਸ ਸਾਡੇ ਪ੍ਰਣ ਨੂੰ, ਸਾਡੀ ਇਸ ਪ੍ਰਤੀਬੱਧਤਾ ਨੂੰ ਲੋਕਾਂ ਨੇ ਬਹੁਤ ਹੁੰਗਾਰਾ ਦਿੱਤਾ ਜੀ।
ਜੀ ਬਿਲਕੁਲ, ਸ਼ੁਕਰੀਆ ਧਰਮਵੀਰ ਗਾਂਧੀ ਜੀ ਸਾਡੇ ਨਾਲ ਜੁੜੇ ਰਹਿਣ ਦੇ ਲਈ। ਸੋ ਧਰਮਵੀਰ ਗਾਂਧੀ ਵੀ ਜੋ ਹੈ ਪਟਿਆਲਾ ਦੀ ਸੀਟ ਦੇ ਉੱਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਨੇ ਔਰ ਹੁਣ ਤੱਕ ਅੱਗੇ ਚੱਲ ਰਹੇ ਨੇ।